निमृतता सह आपू फर्ज करते हैं वाहेगुरू जी का खालसा वाहू जी की फतेह अच आप बड़ी दुख की घड़ी के बेच इराजमान है जो करके साखड़े लियासतमंद ਸਾਡੇ ਐਡੀਟਰ ਸੰਵਾਦਕ ਸਾਹਿਬ ਸਰਦਾਰ ਰਸਵੰਤ ਸਿੰਘ ਆਪਣਾ ਸ਼ਰੀਰ ਛੱਡ ਗਿਆ ਹੈ ਬੜਾ ਦੁੱਖ ਹੈ ਸਾਨੂੰ ਕਿ ਇਹੋ ਜਿਹਾ ਦੇਖ ਅਜੇ ਤੱਕ ਸਾਨੂੰ ਮਿਲਿਆ ਨਹੀਂ ਹੈ ਜਿਹੜਾ ਕੌਮ ਦੀ ਗੱਲ ਕਰਦਾ ਹੋਵੇ ਧਰਮ ਦੀ ਗੱਲ ਬਹੁਤ ਕਰਦੇ ਹੈ ਪਰ ਕੌਮੀਅਤ ਦੀ ਗੱਲ ਕਰਨੀ ਇੱਕ ਹੋਰ ਥੀਜ ਹੈ ਸਾਨੂੰ ਗੁਰੂ ਨਾਨਕ ਸਾਹਿਬ ਨੇ ਧਰਮ ਵੀ ਦਿੱਤਾ ਤੇ ਕੌਮੀਅਤ ਵੀ ਦਿੱਤੀ ਹੈ ਜੀ ਦਾ ਮਤਲਬ ਹੈ ਕਿ ਅਸੀਂ ਇੱਕ ਵੱਖਰਾ ਧਰਮ ਹੈ ਤੇ ਇੱਕ ਵੱਖਰੀ ਕੌਮ ਹੈ ਸੋਣ ਨਾਲ ਦੇ ਜਾਣ ਦੇ ਨਾਲ ਸਾਨੂੰ ਬਹੁਤ ਘਾਟਾ ਪਿਆ ਹੈ ਕਿਉਂ ਕਰਕੇ ਉਹਨਾਂ ਦੇ ਬਰਾਬਰ ਦਾ ਮੇਡਰ ਐਡੀਟਰ ਦਾ ਪਾਦਰ ਸਾਨੂੰ ਅਜੇ ਤੱਕ ਨਹੀਂ ਮਿਲਿਆ 1947 ਤੋਂ ਬਾਅਦ ਹਿੰਦ ਹਕੂਮਤ ਨੇ ਸਾਡੇ ਸਿੱਖ ਦੇਖ ਗਾਂਧੀ ਨਾਮ ਦੇ ਉੱਤੇ ਛਾਪੇ ਵੀ ਮਾਰੇ ਐ ਫੜੇ ਵੀ ਐ ਫਰਾਂਜ਼ਾਤੀ ਦੇ ਨਾਮ ਸਟ ਰਿਸਪਾਂਸਿੰਗ ਸਾਰੇ ਸਿੱਖ ਜਿੱਥੇ-ਜਿੱਥੇ ਦੁਨੀਆ ਦੇ ਵਿੱਚ ਬੈਠੇ ਐ ਉਹਨਾਂ ਦੀ ਦਰਦ ਨੂੰ ਇਹ ਪ੍ਰਗਟ ਕਰਦੇ ਸੀਗੇ ਸੋ ਸਾਨੂੰ ਬਹੁਤ ਪਰਿਪੱਕ ਹੈ ਤੁਕ ਇਹ ਸੀਜ ਦਾ ਵੀ ਹੈ ਜਿਸ ਸਿੱਖਾਂ ਦੇ ਜੋੜ ਜੁੜਨ 1947 ਤੋਂ ਬਾਅਦ ਬਹੁਤ ਹੋਏ ਹਨ ਅਤੇ ਅੱਗੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ ਜੋ 1984 ਦੇ ਵਿੱਚ ਦਰਬਾਰ ਸਾਹਿਬ ਉੱਤੇ ਹਮਲੇ ਫੌਜੀ ਇੰਦਰਾ ਗਾਂਧੀ ਤੇ ਹਿੰਦ ਹਕੂਮਤ ਨੇ ਕੀਤੇ ਹੈ ਉਹ ਪਰ ਦੇ ਸਾਨੂੰ ਭੁੱਲ ਨਹੀਂ ਸਕਦੇ ਹੈਗੇ ਪਰ ਜਦੋਂ ਮੈਂ ਅੱਜ ਦੀ ਪਾਰਲੀਮੈਂਟ ਦੇ ਵਿੱਚ ਸੀਗਾ ਤੇ ਉਹਨਾਂ ਦਿਨਾਂ ਦੇ ਵਿੱਚ ਮੋਦੀ ਸਰਕਾਰ ਨੇ ਇੱਕ ਨਵੀਂ ਪੌਨਸੀ ਆਰੰਭ ਕੀਤੀ ਸੀ ਕਿ ਜਿਹੜੇ ਜਿਹੜੇ ਸਿੱਖ ਹੱਤਲਸਾਨ ਦੀ ਗੱਲ ਕਰਦੇ ਐ ਬੇਸ਼ੱਕ ਉਹ ਇੰਡੀਆ ਦੀ ਧਰਤੀ ਤੇ ਐ ਬੇਸ਼ੱਕ ਉਹ ਭਾਰਤ ਦੀ ਧਰਤੀ ਤੇ ਐ ਉਹਨਾਂ ਨੂੰ ਖੁਫੀਆ ਏਜੰਸੀਆ ਗੋਰੀਨਾ ਜਾਂ ਜ਼ਹਿਰ ਦੇ ਕੇ ਮਾਰ ਦੇਣਗੀਆ ਇਹ ਚਤਰਾ ਕੈਂਡੀਡੇਟ ਵਿੱਚ ਨਿਰਜਨ ਨੂੰ ਮਲਕ ਨੂੰ ਸਦਗੁਰੂ ਨੂੰ ਮਾਰਤਾ ਬੜਾ ਬਹਾਦਰ ਹੈ ਕੈਂਡੀਡੇਟ ਦਾ ਪ੍ਰਾਈਮ ਮਿੰਿਸਟਰ ਜਿਸ ਨੇ ਆਪਣੀ ਪਾਰਲੀਮੈਂਟ ਬੁਲਾ ਕੇ ਕਿਹਾ ਕਿ ਇਹ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਕੰਮ ਹੈ ਤੇ چار ਉਹ ਮੁਜ਼ਮ ਫੜ ਲਏ ਤੇ ਬ੍ਰਿਟਾਣੀਆਂ ਦੇ ਵਿੱਚ ਅਕਤਾਰ ਸਿੰਘ ਠੰਡੇ ਨੂੰ ਘੇਰ ਦੇ ਕੇ ਸ਼ਹੀਦ ਕਰ ਦਿੱਤਾ ਤੇ ਪਾਕਿਸਤਾਨ ਦੇ ਵਿੱਚ ਵਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੁਸੇਬਾ ਨੂੰ ਜੇਠੋਂ ਮੈਂ ਗੱਲ ਪਾਰਲੀਮੈਂਟ ਦੇ ਵਿੱਚ ਕੀਤੀ ਮੈਂ ਭੀਪੀ ਸੋਨੀਆ ਗਾਂਧੀ ਗੁੰਮੀ ਮਿਲਿਆ ਤੇ ਮੈਂ ਕਿਹਾ ਕਿ ਇਹ ਜਿੱਤੇ ਗੱਲ ਤੁਹਾਡੇ ਵੱਲੋਂ ਤੁਸੀਂ ਆਪੋਜੀਸ਼ਨ ਆਲ ਵਿਰੋਧੀ ਪਾਰਟੀਆਂ ਤੁਹਾਨੂੰ ਕਰਨੀ ਚਾਹੀਦੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਕਰਾਂਗੇ ਫਿਰ ਵਿਰੋਧੀ ਧਿਰ ਦਾ ਜਿਹੜਾ ਲੀਡਰ ਚੌਧਰੀ ਸਾਹਿਬ ਸੀ ਉਸ ਨਾਲ ਵੀ ਮੈਂ ਗੱਲ ਕੀਤੀ ਕਿ ਇਹ ਗੱਲ ਆਪਾਂ ਨੇ ਪਾਰਲੀਮੈਂਟ ਦੇ ਵਿੱਚ ਠਾਣੀ ਹੈ ਉਨੇ ਕਮਜ਼ੋਰ ਦਾ ਨਾਰਾ ਤਾਂ ਮਾਰੇ ਪਰ ਫਿਰ ਇੱਕ ਹੋਰ ਕਾਂਗਰਸੀਏ ਨੂੰ ਮੈਨੂੰ ਮਿਲਿਆ ਜਿਹੜਾ ਆਕਸਫੋਰਡ ਯੂਨੀਵਰਸਿਟੀ ਦਾ ਪੜਿਆ ਬੜਾ ਵਿਦਵਾਨ ਹੈ ਉਹ ਉਸਨੇ ਕਿਹਾ ਕਿ ਤੁਸੀਂ ਭੁੱਲ ਜੋ ਕਿ ਪਾਰਲਮੈਂਟ ਦੇ ਵਿੱਚ ਸਾਡੀ ਪਾਰਟੀ ਵੱਲੋਂ ਕਾਂਗਰਸ ਵੱਲੋਂ ਇਹ ਗੱਲ ਹੋਊਗੀ ਜੋ ਕਰਕੇ ਇਹ ਇੰਡੀਆ ਦੀ ਕੌਮੀ ਪਾਲਿਸੀ ਹੈ ਕੌਮੀ ਐਥਿਕੀ ਪਾਲਿਸੀ ਹੈ ਵਿਵੇ ਨੀਲਾ ਤਾਰਾ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਦਾ ਅਟੈਕ ਹੋਇਆ ਤੇ ਉਹਦੇ ਵਿੱਚ ਜੇ ਕਾਂਗਰਸ ਨੇ ਕੀਤਾ ਤੇ ਬੀਜੇਪੀ ਗਰੁੱਪ ਦੀ ਪਾਰਟੀ ਉਹਦੇ ਤੇ ਨਹੀਂ ਬੋਲੀ ਪਰ ਬਾਦਪਾਈ ਨੇ ਤਰੀਫ ਕੀਤੀ ਕਿ ਇੰਦਰ ਗਾਂਧੀ ਸਾਡੀ Durga ਮਾਤਾ ਤੇ ਅਧਵਾਨੀ ਨੇ ਕਿਹਾ ਕਿ 6 ਮਹੀਨੇ ਪਹਿਲਾਂ ਹੋਣਾ ਚਾਹੀਦਾ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਅੱਜ ਦੇ ਹੇਰਨ ਸਾਹਿਬ ਦੇਖੋ ਦੇਖ ਕੇ ਆਏ ਹੋਏ ਆ ਸਾਨੂੰ ਪਤਾ ਲੱਗ ਜਾਣਾ ਚਾਹੀਦਾ ਹੈ ਕਿ ਫੋਮਾਂ ਦੀ ਪਾਲਿਸੀ ਕਿਹੜੀ ਹੁੰਦੀ ਹੈ ਚਲੋ ਇਹ ਤਾਂ ਸਹੀ ਹਿੰਦੂਤਵਾ ਦੀ ਪਾਲਿਸੀ ਦੀ ਗੱਲ ਕਰਦੇ ਆ ਆਪਾਂ ਨੇੜੇ ਘਰੇ ਆਈਏ ਜਿੱਦੋਂ ਇੰਦਰਾ ਗਾਂਧੀ ਨੂੰ ਮਾਰਿਆ ਜੋਦੀਪ ਗਾਂਧੀ ਨੇ ਬਹੁਤ ਨਕਸਾਨੀ ਟਿੱਕ ਟੈਪ ਬੀਪੀਆਂ ਦਾ ਖਰਾਂਡਾ ਜਾੜ ਤੇ ਮਾਰ ਤੇ ਲੁੱਟਨੇ ਪਰ ਕਿਸੇ ਵੀ ਸਿੱਖ ਦੇ ਮੂੰਹ ਦੇ ਵਿੱਚੋਂ ਜਿੰਨਾਂ ਨੂੰ ਸੰਤਾਪ ਜਿੰਨਾਂ ਨੇ ਛੱਡਿਆ ਇਹ ਮੂੰਹ ਚੋਂ ਨਹੀਂ ਨਿਕਲਿਆ ਕਿ ਇੰਦਰਾ ਗਾਂਧੀ ਨੂੰ ਮਾਰਨਾ ਮਾਰਾ ਹੋਇਆ ਸੋ ਮੇਰਾ ਮਤਲਬ ਹੈ ਓਮਾਂ ਜੀਆਂ ਪਾਲਿਸੀਆਂ ਹੁੰਦੀਆਂ ਜਿਹਦੇ ਬਤੇ ਤਾਪਾ ਚਾਹੁੰਦੇ ਆ ਤੇ ਹੀਰਾ ਸਾਪ ਇੱਕ ਇਹੋ ਜਿਹੇ ਦੇਖਕ ਸੀਗੇ ਜਿਹੜੇ ਇਹ ਗੱਲ ਨੂੰ ਉਹ ਸਮਝਦੇ ਸੀਗੇ ਤੇ ਲਿਖਦੇ ਸੀਗੇ ਤੇ ਜਿਵੇਂ ਸਾਰਿਆਂ ਨੂੰ ਆਪਣੀ ਜੱਦੀ ਮਿਲੀ ਹੋਈ ਹੈ ਜੀ ਦੇ ਕਰਕੇ ਕੈਨੇਡਾ ਬਲੈਕ ਪਾਕਿਸਤਾਨ ਦੇ ਵਿੱਚ ਇੰਡੀਆ ਦੇ ਵਿੱਚ ਟਾਰਗੇਟਡ ਕਿਲਿੰਗ ਮੋਦੀ ਸਰਕਾਰ ਨੇ ਕੀਤੀ ਹੈ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਇਹ ਜਿੰਨਾ ਚਿਰ ਰਸੀ ਸਾਰੇ ਇਕੱਠੇ ਹੋ ਕੇ ਖਾਨਸ탄 ਦੇ ਲਈ ਇੱਕ ਵਾਰ ਨਹੀਂ ਛੱਕਦੇ ਉਨਾਂ ਛੇ ਇਸ ਤਰ੍ਹਾਂ ਇੱਕ ਇੱਕ ਭੁਗੀਆਂ ਵਰਗਣ ਸਾਨੂੰ ਇਹ ਲੋਕ ਭੁੱਖੇ ਦੇ ਰਹਿਣਗੇ ਸੋ ਮੈਂ ਆਸ ਕਰਦੇ ਹਾਂ ਕਿ ਸਾਨੂੰ ਇਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਣਾ ਮਿਲੂਗੀ ਤੇ ਪਰਿਵਾਰ ਨੂੰ ਤੇ ਸਾਰਿਆਂ ਨੂੰ ਮੈਂ ਅਰਦਾਸ ਕਰਦਾ ਹਾਂ ਮਹਾਰਾਜ ਸੱਚੇ ਪਾਤਸ਼ਾਹ ਸਰਦੀ ਕਲਾ ਚ ਰੱਖਣਗੇ ਤੇ ਇਹ ਜਿਹੜੀ ਖੁਬਾਰ ਚੰਗੀ ਰਹੂਗੀ ਇਹਦਾ ਹਿਸਾਬ ਕਿਤਾਬ ਉਹ ਨਹੀਂ ਹੋਊਗਾ ਜਿਵੇਂ ਦਰਬਾਰ ਸਾਹਿਬ ਦੇ ਵਿੱਚੋਂ ਜਿਹੜੀ ਬਾਣੀ ਦਾ ਐਲੀਵੇਟਰ ਦੇ ਉੱਤੇ ਹੁੰਦਾ ਉਹ ਇੱਕ ਨਿੱਜੀ ਜਥੇਬੰਦੀ ਨੂੰ ਮਿਲ ਜੂਗੀ ਤੇ ਸਾਡੇ ਗੁਰਿੰਦਰਪਾਲ ਸਿੰਘ ਧਨੋੜਾ ਬਿਸਪਾਦ ਸਿੰਘ ਜੀ ਦੇ ਕਹਣ ਦੇ ਉੱਤੇ ਕਿਦੋਂ ਬਿਮਾਰ ਸੀਗੇ ਇਸ ਪਾਦ ਕੀ ਕਰਦੇ ਹੁੰਦੇ ਸੀਗੇ ਤਾਂ ਮੈਂ ਚਾਹੁੰਦਾ ਕਿ ਇਹ ਕਰਦੇ ਰਹੇ ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਕਰਦੇ ਵਾਇਫੂ ਜੀ ਕਾ ਖੰਸਾ ਅਲ੍ਹਾ ਕੀ ਦੀ ਫਤਿਹ ਜੀ